ਕਈ ਵਾਰ ਮਨ ਵਿੱਚ ਖਿਆਲ ਆਉਂਦਾ ਹੈ ਕਿ ਜੀਵਨ ਦੀ ਸ਼ੁਰੂਆਤ ਕਿਵੇਂ ਹੋਈ ਜਾਂ ਕੁਦਰਤ ਨੇ ਜੀਵਨ ਨੂੰ ਸ਼ੁਰੂ ਕਰਨ ਵਿੱਚ ਸਾਡੀ ਮਦਦ ਕਿਵੇਂ ਕੀਤੀ। ਅੱਜ ਅਸੀਂ ਇਸ ਬਾਰੇ ਗੱਲਬਾਤ ਕਰਾਂਗੇ। ਜੀਵਨ ਨੇ ਕਿਤੇ ਤਾਂ ਸ਼ੁਰੂ ਹੋਣਾ ਹੀ ਸੀ। ਪਹਿਲੀ ਚੰਗਿਆੜੀ 4 ਅਰਬ ਸਾਲ ਪਹਿਲਾਂ ਪੈਦਾ ਹੋਈ। ਸ਼ਾਇਦ ਪੂਰੇ ਬ੍ਰਹਿਮੰਡ ਵਿੱਚ ਸਾਡੇ ਗ੍ਰਹਿ ਧਰਤੀ ਤੇ ਹੀ ਜੀਵਨ ਦੇ ਸ਼ੁਰੂ ਹੋਣ ਲਈ ਸਹੀ ਆਸਾਰ ਸਨ, ਜਿੱਥੇ ਤਰਲ ਪਾਣੀ, ਸੂਰਜ ਦੀ ਊਰਜਾ ਜੀਵਨ ਦੇ ਪੈਦਾ ਹੋਣ ਲਈ ਬਿਲਕੁਲ ਸਹੀ ਤੇ ਉਚਿਤ ਸੰਤੁਲਨ ਸੀ। ਪਰ ਇਸ ਸਭ ਤੋਂ ਜੋ ਚੀਜ਼ ਪੈਦਾ ਹੋਈ, ਉਹ ਸੀ ਛੋਟੀ ਜਿਹੀ ਜੀਵਿਕ ਕੋਸ਼ਿਕਾ ਲੂਕਾ, ਜਿਸ ਤੋਂ ਹਰ ਤਰ੍ਹਾਂ ਦੇ ਜੀਵਨ ਦੀ ਉਤਪਤੀ ਹੋਈ ਮੰਨੀ ਜਾਂਦੀ ਹੈ। ਇਹ ਛੋਟੀ ਜਿਹੀ ਸ਼ੁਰੂਆਤ ਤੋਂ ਜੀਵਨ ਨੂੰ ਜਟਿਲ ਰੂਪ ਵਿੱਚ ਵਿਕਸਿਤ ਹੋਣ ਲਈ ਅਰਬਾਂ ਸਾਲ ਲੱਗ ਗਏ। 4.5 ਮਿਲੀਅਨ ਸਾਲ ਪਹਿਲਾਂ ਇਹ ਕਮਾਲ ਮਹਾਸਾਗਰਾਂ ਨੇ ਦਿਖਾਇਆ। ਮਹਾਸਾਗਰਾਂ ਵਿੱਚ ਦਬਦਬਾ ਕਾਇਮ ਕਰਨ ਵਾਲੇ ਸ਼ੁਰੂਆਤੀ ਜੀਵਾਂ ਦੀ ਬਣਤਰ ਬਿਲਕੁਲ ਸਰਲ ਸੀ। ਬਿਨਾਂ ਰੀੜ੍ਹ ਵਾਲੇ ਜੀਵ ਲੱਖਾਂ ਸਾਲਾਂ ਤੱਕ ਸਮੁੰਦਰ ਵਿੱਚ ਰਾਜ ਕਰਦੇ ਰਹੇ। ਪੂਰੇ ਇਤਿਹਾਸ ਵਿੱਚ ਜੀਵਨ ਹਮੇਸ਼ਾ ਇੱਕ ਯੁੱਧ ਲੜਦਾ ਰਿਹਾ ਹੈ। ਇੱਕ ਜਾਤੀ ਜਾਂ ਵੰਸ਼ ਉਪਜਦਾ ਹੈ ਤੇ ਅਗਲਾ ਵੰਸ਼ ਉਸ ਨੂੰ ਖਤਮ ਕਰਨ ਵਿੱਚ ਲੱਗ ਜਾਂਦਾ ਹੈ। ਇਸ ਤੋਂ ਬਾਅਦ ਧਰਤੀ ਤੇ ਪੇੜ ਪੌਦਿਆਂ ਨੇ ਜਿੱਤ ਹਾਸਲ ਕੀਤੀ। ਉਹਨਾਂ ਨੇ ਉਹ ਹਾਲਾਤ ਪੈਦਾ ਕੀਤੇ ਜਿਸ ਨਾਲ ਬਿਨਾਂ ਰੀੜ੍ਹ ਵਾਲੇ ਜੀਵਾਂ ਨੂੰ ਪਾਣੀ ਤੋਂ ਬਾਹਰ ਧਰਤੀ ਤੇ ਰਹਿਣ ਦੀ ਸਹੂਲਤ ਮਿਲੀ। ਬਿਨਾਂ ਰੀੜ੍ਹ ਵਾਲੇ ਜੀਵਾਂ ਦਾ ਰਾਜ ਹਮੇਸ਼ਾ ਕਾਇਮ ਨਹੀਂ ਰਹਿ ਸਕਿਆ। ਇੱਕ ਨਵਾਂ ਵੰਸ਼ ਆਇਆ, ਉਸਨੇ ਉਸ ਨੂੰ ਪਿੱਛੇ ਛੱਡ ਦਿੱਤਾ। ਉਹ ਵੀ ਪਾਣੀ ਤੋਂ ਹੀ ਧਰਤੀ ਤੇ ਆਇਆ ਸੀ। ਇਹ ਜਲਥਲੀ ਜੀਵ ਸਨ। ਇਹਨਾਂ ਦੀ ਚਾਰ ਲੱਤਾਂ ਤੇ ਰੀੜ੍ਹ ਦੀ ਹੱਡੀ ਦੀ ਬਣਤਰ ਇੰਨੀ ਕਾਮਯਾਬ ਹੋਈ ਕਿ ਇਹ ਲੰਬੇ ਸਮੇਂ ਤੱਕ ਰਹੇ, ਪਰ ਇਹ ਪਾਣੀ ਤੋਂ ਜ਼ਿਆਦਾ ਦੂਰ ਨਹੀਂ ਜਾ ਸਕਦੇ ਸਨ। ਲੇਕਿਨ ਉਹਨਾਂ ਨੇ ਅੱਗੇ ਇੱਕ ਅਜਿਹੇ ਵੰਸ਼ ਨੂੰ ਜਨਮ ਦਿੱਤਾ ਜਿਨ੍ਹਾਂ ਦੇ ਸਾਹਮਣੇ ਅਜਿਹੀ ਕੋਈ ਰੁਕਾਵਟ ਨਹੀਂ ਸੀ। ਉਹ ਸਨ ਰੀਂਗਣ ਵਾਲੇ ਜੀਵ। ਇਹ ਸੁੱਕੇ ਇਲਾਕੇ ਵਿੱਚ ਵੀ ਰਹਿ ਸਕਦੇ ਸਨ। ਇਹਨਾਂ ਸ਼ੁਰੂਆਤੀ ਰੀਂਗਣ ਵਾਲੇ ਜੀਵ ਤੋਂ ਪੈਦਾ ਹੋਇਆ ਸਭ ਤੋਂ ਜ਼ਬਰਦਸਤ ਮੰਨਿਆ ਜਾਣ ਵਾਲਾ ਵੰਸ਼, ਉਹ ਸੀ Dinasour ਵੰਸ਼। ਉਹ 15 ਕਰੋੜ ਸਾਲ ਤੱਕ ਦੁਨੀਆ ਤੇ ਰਾਜ ਕਰਦੇ ਰਹੇ, ਪਰ ਧਰਤੀ ਤੇ ਹੋਈ ਇੱਕ ਵੱਡੀ ਉਥਲ-ਪੁਥਲ ਨੇ ਉਹਨਾਂ ਨੂੰ ਹਮੇਸ਼ਾ ਲਈ ਖਤਮ ਕਰ ਦਿੱਤਾ। ਉਹਨਾਂ ਦੇ ਛਾਏ ਵਿੱਚੋਂ ਉਪਜਿਆ ਅੰਤਿਮ ਮਹਾਨ ਵੰਸ਼ ਥਣਧਾਰੀ ਜੀਵਾਂ ਦਾ ਵੰਸ਼, ਜਿਸ ਵਿੱਚੋਂ ਮਨੁੱਖ ਨੇ ਧਰਤੀ ਇਸ ਤਰ੍ਹਾਂ ਬਦਲ ਦਿੱਤੀ ਜਿਹੜਾ ਪਹਿਲਾਂ ਕਿਸੇ ਨੇ ਸੋਚਿਆ ਹੀ ਨਹੀਂ ਸੀ। ਦੁਨੀਆ ਤੇ ਇਹਨਾਂ ਵੰਸ਼ਾਂ ਦਾ ਪੈਦਾ ਹੋਣਾ ਤੇ ਖਤਮ ਹੋਣਾ ਸਿਰਫ ਸਹਿਯੋਗ ਦੀ ਗੱਲ ਨਹੀਂ ਸੀ। ਜ਼ਿੰਦਗੀ ਦੀ ਸ਼ੁਰੂਆਤ ਤੋਂ ਲੈ ਕੇ ਅੱਜ ਤੱਕ ਅਣਗਿਣਤ ਵਿਭਿੰਨ ਜੀਵਨ ਕੁਝ ਬੁਨਿਆਦੀ ਸਿਧਾਂਤਾਂ ਤੇ ਚੱਲ ਰਿਹਾ ਹੈ। ਪਹਿਲਾ ਨਿਯਮ ਇਹ ਹੈ ਕਿ ਜੋ ਉਹਨਾਂ ਨਿਯਮਾਂ ਵਿੱਚ ਚੰਗੀ ਤਰ੍ਹਾਂ ਢਲ ਜਾਵੇਗਾ, ਉਹੀ ਜਿੱਤੇਗਾ। ਕਈ ਵਾਰ ਦੇਖਣ ਨੂੰ ਸਾਨੂੰ ਕੋਈ ਆਂਡੇ ਇੱਕੋ ਜਿਹੇ ਲੱਗਦੇ ਹਨ, ਪਰ ਹਰੇਕ ਵਿੱਚ ਉਹਨਾਂ ਦੇ ਜੀਨਸ ਦਾ ਇੱਕ ਅਲੱਗ ਮੇਲ ਹੁੰਦਾ ਹੈ ਜੋ ਉਸ ਨੂੰ ਦੂਸਰਿਆਂ ਤੋਂ ਵੱਖਰਾ ਕਰਦਾ ਹੈ। ਉਸ ਨੂੰ ਦੂਸਰਿਆਂ ਤੋਂ ਵੱਖਰਾ ਕਰਦਾ, ਆਪਣੇ ਆਪ ਵਿੱਚ ਅਨੋਖਾ ਹੁੰਦਾ। ਉਹਨਾਂ ਦੀ ਬਣਤਰ ਵਿੱਚ ਅਜਿਹੀਆਂ ਖੂਬੀਆਂ ਹੁੰਦੀਆਂ ਹਨ ਕਿ ਜੋ ਉਹਨਾਂ ਨੂੰ ਆਪਣਾ ਵਜੂਦ ਬਣਾਈ ਰੱਖਣ ਲਈ ਮਦਦ ਕਰਦੀਆਂ ਹਨ।
ਅਜਿਹੀਆਂ ਖੂਬੀਆਂ ਜੋ ਪੀੜ੍ਹੀ ਦਰ ਪੀੜ੍ਹੀ ਅੱਗੇ ਵਧਦੀਆਂ ਰਹਿਣਗੀਆਂ। ਇਹ ਸਭ ਉਦੋਂ ਤੱਕ ਚੱਲਦਾ ਰਹੇਗਾ ਜਦੋਂ ਤੱਕ ਕੋਈ ਆਪਣੇ ਵੰਸ਼ ਤੋਂ ਇੰਨਾ ਅਲੱਗ ਨਾ ਹੋ ਜਾਵੇ ਕਿ ਬਿਲਕੁਲ ਇੱਕ ਨਵੀਂ ਜਾਤੀ ਬਣ ਜਾਵੇ। ਇਸ ਨੂੰ ਹੀ ਅਸੀਂ ਕ੍ਰਮਿਕ ਵਿਕਾਸ ਯਾਨੀ Evolution ਕਹਿੰਦੇ ਹਾਂ। ਕ੍ਰਮਿਕ ਵਿਕਾਸ ਇੱਕ ਜਾਤੀ ਦਾ ਨਹੀਂ ਹੁੰਦਾ। ਹਰ ਜਾਤੀ ਆਪਣਾ ਅਸਤਿਤਵ ਬਣਾਈ ਰੱਖਣ ਲਈ ਆਪਣੇ ਆਪ ਨੂੰ ਹੋਰ ਰੂਪ ਵਿੱਚ ਢਾਲ ਲੈਂਦੇ ਹਨ, ਜਾਂ ਇਹ ਕਹਿ ਸਕਦੇ ਹਾਂ ਕਿ ਹਰ ਕੋਈ ਆਪਣੇ ਆਪ ਦੇ ਬਚਾਓ ਜਾਂ ਜਿੰਦਾ ਰਹਿਣ ਲਈ ਆਪਣੇ ਆਪ ਵਿੱਚ ਸਮੇਂ ਦੇ ਨਾਲ ਬਦਲਾਅ ਕਰਦਾ ਜਾਂਦਾ ਹੈ। ਜ਼ਿੰਦਗੀ ਦਾ ਪਹਿਲਾ ਨਿਯਮ ਹੈ ਕਿ ਚੰਗੀ ਤਰ੍ਹਾਂ ਉਸ ਸਮੇਂ ਦੇ ਅਨੁਸਾਰ ਢਲਣ ਵਾਲੇ ਦੀ ਜਿੱਤ ਹੋਵੇਗੀ। ਜ਼ਿੰਦਗੀ ਦਾ ਦੂਜਾ ਨਿਯਮ ਹੈ ਕਿ ਹਾਲਾਤ ਅਨੁਸਾਰ ਢਲਣ ਵਾਲੇ ਨੂੰ ਬੜ੍ਹਾਵਾ ਮਿਲਦਾ ਰਹੇਗਾ, ਜਿਸ ਵਿੱਚ ਤੁਹਾਨੂੰ ਸਭ ਤੋਂ ਜ਼ਬਰਦਸਤ ਮੁਕਾਬਲਾ ਤੁਹਾਡੀ ਹੀ ਪ੍ਰਜਾਤੀ ਨਾਲ ਕਰਨਾ ਪੈਂਦਾ ਹੈ। ਹਰ ਪ੍ਰਜਾਤੀ ਆਪਣੇ ਵਜੂਦ ਲਈ ਦੂਸਰੀਆਂ ਪ੍ਰਜਾਤੀਆਂ ਤੇ ਆਪਣੀ ਪ੍ਰਜਾਤੀ ਨਾਲ ਕਬਜ਼ੇ ਲਈ ਜਿੰਦਾ ਰਹਿਣ ਲਈ ਲੜਦੀ ਰਹਿੰਦੀ ਹੈ। ਪਰ ਇਹ ਬਿਲਕੁਲ ਨਹੀਂ ਕਿ ਆਪਣੇ ਵਜੂਦ ਲਈ ਲੜਨ ਵਾਲੇ ਹਮੇਸ਼ਾ ਕਾਇਮ ਰਹਿੰਦੇ ਹਨ, ਕਿਉਂਕਿ ਲੜਾਈ ਦਾ ਮੈਦਾਨ ਵੀ ਹਮੇਸ਼ਾ ਬਦਲਦਾ ਰਹਿੰਦਾ ਹੈ। ਧਰਤੀ ਹਮੇਸ਼ਾ ਇੱਕ ਸਮਾਨ ਨਹੀਂ ਰਹਿੰਦੀ। ਜੇ ਇਹ ਜੀਵਨ ਨੂੰ ਵਧਣ ਫੁੱਲਣ ਵਿੱਚ ਮਦਦ ਕਰਦੀ ਹੈ ਤਾਂ ਕਈ ਵਾਰੀ ਧਰਤੀ ਰੁਕਾਵਟ ਵੀ ਬਣ ਜਾਂਦੀ ਹੈ, ਜੋ ਜੀਵਨ ਨੂੰ ਪ੍ਰਭਾਵਿਤ ਕਰਦੀ ਹੈ ਤੇ ਕਦੇ ਜੀਵਨ ਨੂੰ ਬਿਲਕੁਲ ਹੀ ਖਤਮ ਕਰ ਦਿੰਦੀ ਹੈ। ਜੇਕਰ ਅਸੀਂ ਗੱਲ ਕਰੀਏ ਧਰਤੀ ਦੇ ਵੱਡੇ ਬਦਲਾਅ ਅਤੇ ਤਹਿਸ ਨਹਿਸ ਦੀ, ਤਾਂ ਪੂਰੇ ਇਤਿਹਾਸ ਵਿੱਚ ਜਵਾਲਾਮੁਖੀ ਬਦਲਾਅ ਲੈ ਕੇ ਆਉਣ ਵਿੱਚ ਵੱਡੀ ਤਾਕਤ ਮੰਨੀ ਜਾਂਦੀ ਹੈ। ਇਹਨਾਂ ਦੇ ਹੋਣ ਵਾਲੇ ਵਿਸਫੋਟ ਨਾਲ ਧਰਤੀ ਦੀ ਕਾਇਆ ਪਲਟ ਹੁੰਦੀ ਹੈ, ਪਰ ਇਹਨਾਂ ਦੇ ਲਗਾਤਾਰ ਹੋਣ ਵਾਲੇ ਵਿਸਫੋਟ ਤੋਂ ਪੈਦਾ ਹੋਈ ਅੱਗ ਤੇ ਗੈਸਾਂ ਧਰਤੀ ਤੇ ਜੀਵਨ ਖਤਮ ਕਰ ਦਿੰਦੀਆਂ ਹਨ। ਕਿਉਂਕਿ ਧਰਤੀ ਇੱਕ ਸਮਾਨ ਕਦੇ ਨਹੀਂ ਰਹਿੰਦੀ, ਸਮਾਂ ਪਾ ਕੇ ਕਦੇ ਅੱਗ, ਕਦੇ ਪਾਣੀ ਤੇ ਕਦੇ ਬਰਫ਼ ਦਾ ਬੋਲਬਾਲਾ ਹੋ ਜਾਂਦਾ ਹੈ। ਸਾਡੀ ਬਦਲਦੀ ਪ੍ਰਿਥਵੀ ਨੇ ਜੀਵਨ ਲਈ ਬਹੁਤ ਸਾਰੀਆਂ ਚੁਣੌਤੀਆਂ ਪੈਦਾ ਕਰ ਦਿੱਤੀਆਂ। ਮਾਸ ਐਕਸਟਿੰਕਸ਼ਨ ਯਾਨੀ ਪੁੰਜ ਵਿਨਾਸ਼ ਨੇ 3/4 ਤੋਂ ਜ਼ਿਆਦਾ ਪ੍ਰਜਾਤੀਆਂ ਖਤਮ ਕਰ ਦਿੱਤੀਆਂ। 76 ਮਿਲੀਅਨ ਸਾਲ ਪਹਿਲਾਂ ਜਦੋਂ 10 ਕਰੋੜ ਸਾਲ ਹਾਲਾਤ ਇੱਕੋ ਜਿਹੇ ਰਹੇ, ਉਸ ਯੁੱਗ ਵਿੱਚ ਇੱਕ ਵੰਸ਼ ਬਹੁਤ ਵਧਿਆ ਫੁੱਲਿਆ। ਉਹ ਸੀ Dinasour ਦਾ ਵੰਸ਼, ਜਿਸ ਨੂੰ Dinasour ਯੁੱਗ ਵੀ ਕਿਹਾ ਜਾਂਦਾ ਹੈ। ਉਹਨਾਂ ਨੇ ਲੰਬਾ ਸਮਾਂ ਧਰਤੀ ਤੇ ਰਾਜ ਕੀਤਾ, ਪਰ ਇੱਕ ਦਿਨ ਇੱਕ ਮਾਊਂਟ ਐਵਰੈਸਟ ਜਿੱਡਾ ਉਲਕਾ ਪਿੰਡ ਧਰਤੀ ਨਾਲ ਟਕਰਾਇਆ, ਜਿਸ ਦੀ ਸਪੀਡ 30 ਕਿਲੋਮੀਟਰ ਪ੍ਰਤੀ ਸੈਕਿੰਡ ਸੀ। ਇਹ ਮੈਕਸੀਕੋ ਦੇ ਯੂਕਾਟਨ ਪੈਨਿਨਸੁਲਾ ਵਿੱਚ ਟਕਰਾਉਂਦਾ ਹੈ। ਉਸ ਦੇ ਡਿੱਗਣ ਤੇ ਇੱਕ ਵੱਡਾ ਗੱਡਾ ਹੋ ਜਾਂਦਾ ਹੈ ਤੇ ਇਹ ਇੰਨਾ ਵੱਡਾ ਧਮਾਕਾ ਸੀ ਕਿ ਇਸ ਦੇ ਆਸ-ਪਾਸ ਜੋ ਵੀ ਸੀ ਮਿੰਟਾਂ ਵਿੱਚ ਖਤਮ ਹੋ ਗਿਆ। ਇਸ ਦੇ ਨਾਲ ਹਵਾ ਵਿੱਚ ਇੰਨੀ ਗਰਮੀ ਉੱਡੀ ਕਿ ਉਹ ਸਾਰੇ ਆਸੇ-ਪਾਸੇ ਅੱਗ ਦੀ ਤਰ੍ਹਾਂ ਡਿੱਗੀ। ਇਸ ਨਾਲ ਚਾਰੇ ਪਾਸੇ ਦਾ ਤਾਪਮਾਨ ਬਹੁਤ ਵੱਧ ਗਿਆ ਤੇ ਆਸੇ-ਪਾਸੇ ਹਜ਼ਾਰਾਂ ਕਿਲੋਮੀਟਰ ਤੱਕ ਜੋ ਵੀ ਜਾਨਵਰ ਸਨ, ਉਹ ਗਰਮੀ ਨੂੰ ਸਹਾਰ ਨਹੀਂ ਪਾਉਂਦੇ। ਕਹਿੰਦੇ ਹਨ ਕਿ ਛੋਟੇ-ਛੋਟੇ ਜਾਨਵਰ ਹੀ ਬਚ ਸਕੇ ਜੋ ਧਰਤੀ ਵਿੱਚ ਖੁੱਡਾਂ ਜਾਂ ਗੁਫਾਵਾਂ ਵਿੱਚ ਰਹਿੰਦੇ ਸਨ ਜਾਂ ਪਾਣੀ ਵਿੱਚ ਰਹਿੰਦੇ ਸਨ।
ਇਸ ਤੋਂ ਬਾਅਦ ਸੁਨਾਮੀ ਆਈ ਤੇ ਅੱਗਾਂ ਲੱਗੀਆਂ। ਇਹ ਇੱਕ ਘਟਨਾ ਦਾ ਅਸਰ ਬਹੁਤ ਲੰਬਾ ਸਮਾਂ ਚੱਲਦਾ ਰਿਹਾ। ਮਿੱਟੀ ਨੇ ਬੱਦਲਾਂ ਤੇ ਧਰਤੀ ਨੂੰ ਕਵਰ ਕਰ ਲਿਆ, ਸੂਰਜ ਦੀ ਰੌਸ਼ਨੀ ਨੂੰ ਬਿਲਕੁਲ ਰੋਕ ਲਿਆ, ਜਿਸ ਨਾਲ ਧਰਤੀ ਦਾ ਤਾਪਮਾਨ ਦਿਨਾਂ ਵਿੱਚ ਹੀ ਡਿੱਗ ਪਿਆ। ਬਰਫ਼ ਜੰਮ ਗਈ ਤੇ ਬਹੁਤ ਸਾਰੇ ਜਾਨਵਰ ਤੇ ਪੌਦੇ ਖਤਮ ਹੋ ਗਏ, ਕਿਉਂਕਿ ਇੱਕ ਸਾਲ ਤੱਕ ਸੂਰਜ ਦੀ ਰੌਸ਼ਨੀ ਨਹੀਂ ਮਿਲਦੀ ਤਾਂ ਪੌਦਿਆਂ ਲਈ ਆਪਣਾ ਖਾਣਾ ਬਣਾਉਣਾ ਮੁਸ਼ਕਲ ਹੋ ਗਿਆ ਤੇ ਉਹਨਾਂ ਦੇ ਨਾਲ ਹੀ ਸ਼ਾਕਾਹਾਰੀ ਜਾਨਵਰ ਅਤੇ ਮਾਸਾਹਾਰੀ ਜਾਨਵਰ ਖਤਮ ਹੋਣੇ ਸ਼ੁਰੂ ਹੋ ਗਏ। ਇਹ ਸਭ ਨਾਲ ਪੂਰੀ ਇੱਕ ਲੜੀ ਤੇ ਅਸਰ ਪਿਆ। ਇਸ ਵਿੱਚ ਕੁਝ ਥਣਧਾਰੀ ਜੀਵ, ਛਿਪਕਲੀਆਂ ਅਤੇ ਚਿੜੀਆਂ ਆਦਿ ਬਚੇ। ਉਹੀ ਜਾਨਵਰ ਬਚ ਸਕੇ ਜੋ ਸਕੈਵੈਂਜਰ ਦੀ ਤਰ੍ਹਾਂ ਸਰਵਾਈਵ ਕਰ ਸਕਦੇ ਸਨ, ਮਤਲਬ ਇੱਕ ਸਫਾਈ ਕਰਨ ਵਾਲੇ ਜੀਵ, ਜਿਵੇਂ ਮਰੇ ਜਾਨਵਰਾਂ ਨੂੰ ਖਾ ਲੈਣਾ ਜਾਂ ਕੋਈ ਫੰਗਲ ਜੰਮੀ ਹੈ ਉਸ ਨੂੰ ਖਾ ਲੈਣਾ ਆਦਿ। ਇਸ ਵਿੱਚ ਸਾਰੇ Dinasour ਖਤਮ ਹੋ ਗਏ ਜਾਂ ਇਹ ਕਹਿ ਸਕਦੇ ਹਾਂ ਕਿ ਬਿਲਕੁਲ ਹੀ ਅਲੋਪ ਹੋ ਗਏ। ਉਹਨਾਂ ਦੇ ਨਾਲ ਹੀ ਧਰਤੀ ਤੇ 75% ਜਾਨਵਰ ਤੇ ਪੌਦੇ ਖਤਮ ਹੋ ਗਏ। ਇਹ ਦੁਨੀਆ ਦਾ ਪੰਜਵਾਂ ਵਿਨਾਸ਼ ਸੀ, ਪਰ ਸਭ ਕੁਝ ਖਤਮ ਨਹੀਂ ਹੋਇਆ। ਇਸ ਵਿੱਚ ਕੁਝ ਜੀਵ ਬਚ ਗਏ, ਜਿਨ੍ਹਾਂ ਨੇ ਅੱਗੇ ਜਾ ਕੇ ਨਵੇਂ ਵੰਸ਼ ਨੂੰ ਜਨਮ ਦਿੱਤਾ। ਪਰ ਜੋ ਧਰਤੀ ਦਾ ਰਾਜਾ ਸੀ, ਜਿਸ ਨੂੰ ਅਸੀਂ Dinasour ਕਹਿੰਦੇ ਹਾਂ, ਉਹ ਬਿਲਕੁਲ ਹੀ ਖਤਮ ਹੋ ਗਿਆ। Dinasour ਦੇ ਖਤਮ ਹੋਣ ਨਾਲ ਨਵੇਂ ਜੀਵਾਂ ਨੂੰ ਉੱਭਰ ਕੇ ਆਉਣ ਦਾ ਮੌਕਾ ਮਿਲਿਆ। ਪਰ ਜੇ ਅਸੀਂ ਇਹ ਗੱਲ ਮੰਨੀਏ ਕਿ ਇਨਸਾਨ ਨੂੰ ਇਸ ਤਬਾਹੀ ਦਾ ਧੰਨਵਾਦ ਕਰਨਾ ਚਾਹੀਦਾ, ਕਿਉਂਕਿ ਇਹ ਤਬਾਹੀ ਤੋਂ ਬਾਅਦ ਹੀ ਥਣਧਾਰੀ ਜੀਵਾਂ ਦਾ ਵੰਸ਼ ਸੀ, ਉਹ ਸਭ ਤੋਂ ਵੱਧ ਉੱਭਰ ਕੇ ਬਾਹਰ ਆਇਆ। ਜੇ ਧਰਤੀ ਨਾਲ ਉਲਕਾ ਪਿੰਡ ਨਾ ਟਕਰਾਉਂਦਾ ਤਾਂ ਉਹਨਾਂ ਵਿੱਚੋਂ ਕੋਈ ਵੀ ਧਰਤੀ ਤੇ ਰਾਜ ਨਹੀਂ ਕਰ ਸਕਦਾ ਸੀ। ਉਸ ਵਿਨਾਸ਼ ਨਾਲ ਜੀਵਨ ਦੀ ਇੱਕ ਨਵੀਂ ਵਿਭਿੰਨਤਾ ਸ਼ੁਰੂ ਹੋਈ, ਜਿਸ ਵਿੱਚ ਤਰ੍ਹਾਂ ਤਰ੍ਹਾਂ ਦੇ ਜੀਵ ਸ਼ਾਮਲ ਹਨ। ਸਭ ਜ਼ਿੰਦਗੀ ਦੀਆਂ ਚੁਣੌਤੀਆਂ ਲਈ ਸਹੀ ਢੰਗ ਨਾਲ ਢਲੇ ਹੋਏ ਸਨ, ਜਿਸ ਵਿੱਚ ਖਾਣਾ ਲੱਭਣ ਦੀ ਚੁਣੌਤੀ, ਵੰਸ਼ ਵਧਾਉਣ ਅਤੇ ਬੱਚਿਆਂ ਨੂੰ ਪਾਲਣ ਦੀ ਚੁਣੌਤੀ ਆਦਿ। ਇਸ ਪੂਰੀ ਕਹਾਣੀ ਵਿੱਚ ਭਾਵੇਂ ਸਾਰਾ ਕੁਝ ਬਦਲਦਾ ਰਿਹਾ ਹੈ, ਪਰ ਬੁਨਿਆਦੀ ਚੁਣੌਤੀਆਂ ਉਹੀ ਸਨ। ਸੂਰਜ ਦੀ ਰੌਸ਼ਨੀ, ਪਾਣੀ ਨਾਲ ਜੀਵਨ ਨੂੰ ਸਹਾਰਾ ਮਿਲਦਾ ਰਿਹਾ ਹੈ, ਜੋ ਅਰਬਾਂ ਸਾਲ ਪਹਿਲਾਂ ਹੁੰਦਾ ਸੀ। ਅੱਜ ਵੀ ਉਹੀ ਨਿਯਮ ਲਾਗੂ ਹੁੰਦੇ ਹਨ ਕਿ ਸਿਰਫ ਚੰਗੀ ਤਰ੍ਹਾਂ ਢਲਿਆ ਹੋਇਆ ਜੀਵ ਹੀ ਜਿਉਂਦਾ ਰਹੇਗਾ। ਮੁਕਾਬਲਾ ਅੱਜ ਵੀ ਹੈ। ਕੋਈ ਵੰਸ਼ ਕਿਵੇਂ ਉਪਜੇਗਾ ਤੇ ਕਿਵੇਂ ਉਹਦਾ ਅੰਤ ਹੋਵੇਗਾ, ਇਹ ਸਮਾਂ ਹੀ ਦੱਸਦਾ ਹੈ। ਅੱਜ ਦੁਨੀਆ ਵਿੱਚ ਉਪਜੇ ਹਰ ਜੀਵ ਦੀ ਨਸਲ 4000 ਸਾਲ ਪੁਰਾਣੀ ਹੈ। ਇਹ ਸਾਰੇ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਕੇ ਕਾਇਮ ਰਹੇ। ਦੁਨੀਆ ਵਿੱਚ ਅੱਜ ਦੇ ਸਮੇਂ ਸਾਰੀਆਂ ਜਾਤੀਆਂ ਦਾ 99% ਹਿੱਸਾ ਅਲੋਪ ਹੋ ਚੁੱਕਿਆ ਹੈ। ਜੋ 1% ਜਾਤੀਆਂ ਬਚੀਆਂ ਹਨ, ਉਹਨਾਂ ਨਾਲ ਹੀ ਪ੍ਰਿਥਵੀ ਤੇ ਪੂਰਾ ਜੀਵਨ ਹੈ, ਜਿਸ ਨੂੰ ਸਰਵਾਈਵਲ ਆਫ the fittest ਕਿਹਾ ਜਾਂਦਾ ਹੈ। ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ।